ਮੈਂ ਗੁਰਬਖਸ਼ ਸਿੰਘ ਮਾਛੀਕੇ, Chairman, Gazetted and Non Gazetted SCBC Employees Welfare Federation Punjab. ਇਹ ਸਾਡੇ ਰਿਸ਼ਤੇਦਾਰ ਨੇ ਸਰਦਾਰ ਅਜਮੇਰ ਸਿੰਘ ਜੀ। ਇਹ ਸਾਡੇ ਪਰਿਵਾਰ ਦੀ ਬੱਚੀ ਜਿਹੜੀ ਅਰਸ਼ਦੀਪ ਕੌਰ, ਜਿਹਦਾ 2 ਮਹੀਨੇ ਪਹਿਲਾਂ ਅਸੀਂ ਬੜੀ ਚਾਵਾਂ ਮਲਾਰਾਂ ਦੇ ਨਾਲ ਵਿਆਹ ਕੀਤਾ ਸੀ, ਉਹਨੂੰ ਉਹਨਾਂ ਦੇ ਸਹੁਰਿਆਂ ਨੇ, ਦਾਜ ਦੇ ਲਾਲਚੀ ਲੋਕਾਂ ਨੇ, ਘਟੀਆ ਤੇ ਕਮੀਨੇ ਲੋਕਾਂ ਨੇ ਬੜੇ ਤਸੀਹੇ ਦੇ ਦੇ ਕੇ, ਪੈਸੇ ਦੀ ਭੁੱਖ ਕਰਕੇ, ਪੈਸੇ ਜਿਹੜੇ ਬਕਾਇਦਾ ਤੌਰ ਤੇ ਉਹਦੇ ਵਿਆਹ ਤੇ ਪੈਸੇ ਅਸੀਂ ਲਗਾਣੇ ਸੀ ਔਰ ਬਾਹਰ ਭੇਜਣ ਦਾ ਜਿਹੜਾ ਸੀਗਾ ਉਹ ਉਹਨਾਂ ਨੇ ਪੈਸੇ ਲਗਾਣੇ ਸੀ, ਪਰੰਤੂ ਜਦੋਂ ਬਾਹਰ ਲਗਾਉਣ ਦੀ ਫਾਈਲ ਦੀ ਗੱਲ ਆਈ ਤਾਂ ਉਹਨਾਂ ਨੇ ਸਾਡੇ ਤੋਂ 12 ਲੱਖ ਰੁਪਇਆ ਡਿਮਾਂਡ ਕੀਤੀ, ਜਿਹੜੇ ਕਿ ਇਹ ਪਰਿਵਾਰ ਨਹੀਂ ਦੇ ਸਕੇ ਤੇ ਉਹਨਾਂ ਨੇ 12 ਲੱਖ ਨਾ ਮਿਲਣ ਕਰਕੇ ਉਹ ਕੁੜੀ ਨੂੰ ਤਸੀਹੇ ਦੇ ਕੇ ਕੁੱਟ-ਕੁੱਟ ਕੇ ਮਾਰ ਦਿੱਤਾ। ਇਸ ਦੇ ਖਿਲਾਫ ਬਹੁਤ ਹੀ ਸਾਰੇ ਜਿਹੜੇ ਹੈਗੇ ਅਗਾਂਹਵਧੂ ਲੋਕ, ਅਗਾਂਹਵਧੂ ਸੋਚ ਦੇ ਮਾਲਕ ਜਿਹੜੇ ਲੋਕ ਹੈ, ਉਹ ਇਕੱਠੇ ਹੋਏ ਨੇ, ਵੱਖ-ਵੱਖ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ ਤੇ ਰਿਸ਼ਤੇਦਾਰ, ਭੈਣ ਭਾਈ ਤੇ ਨਗਰ ਨਿਵਾਸੀ ਜਿਹੜੇ ਕਿ ਸਮੁੱਚੇ ਰੂਪ ਦੇ ਵਿੱਚ ਇਹ ਸਾਰੇ ਸਮਝਦੇ ਨੇ ਕਿ ਇਹ ਲੜਾਈ ਇਕੱਲੇ ਅਜਮੇਰ ਸਿੰਘ ਦੀ ਨਹੀਂ ਹੈ, ਇਹ ਲੜਾਈ ਸਾਡੇ ਸਮੁੱਚੇ ਸਮਾਜ ਦੀ ਲੜਾਈ ਹੈ। ਜੇ ਇਹ ਲੜਾਈ ਦਾ ਅਸੀਂ ਠੋਕਵਾਂ ਜਵਾਬ ਨਾ ਦਿੱਤਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਸਾਡੀ ਬੱਚੀ ਵਰਗੀਆਂ, ਅਰਸ਼ਦੀਪ ਵਰਗੀਆਂ ਭੈਣਾਂ ਦੀ ਜਿਹੜੀ ਜ਼ਿੰਦਗੀ ਹੈ, ਉਹ ਦਾਅ ਤੇ ਲੱਗ ਸਕਦੀ ਹੈ। ਇਸ ਕਰਕੇ ਅਸੀਂ ਤਹੱਈਆ ਕੀਤਾ ਹੈ ਕਿ ਇਸ ਲੜਾਈ ਨੂੰ ਚਰਮ ਸੀਮਾ ਤੱਕ ਪਹੁੰਚਾਵਾਂਗੇ। ਉਹਨਾਂ ਕੁੱਤਿਆਂ ਕਮੀਨੇ ਲੋਕਾਂ ਨੂੰ, ਉਸ ਪ੍ਰਸ਼ਾਸਨ ਨੂੰ ਅਸੀਂ ਅਪੀਲ ਕਰਦੇ ਹਾਂ, ਉਹਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਜੇ ਕੱਲ੍ਹ ਤੱਕ ਬਕਾਇਦਾ ਤੌਰ ਤੇ ਉਹਨਾਂ ਨੂੰ ਅਰੈਸਟ ਨਾ ਕੀਤਾ, ਉਹਨਾਂ ਤੇ ਕੋਈ ਕਾਰਵਾਈ ਨਾ ਕੀਤੀ, ਤਾਂ ਅਸੀਂ ਪਰਸੋਂ ਬਕਾਇਦਾ ਰੂਪ ਦੇ ਵਿੱਚ ਉੱਥੇ ਚੱਕਾ ਜਾਮ ਕਰਾਂਗੇ, ਹਾਈਵੇ ਜਾਮ ਕਰਕੇ ਇਹ ਪ੍ਰਸ਼ਾਸਨ ਦੇ ਜਿਹੜੇ ਹੈਗਾ ਪੈਰੀਂ ਭਾਜੜਾਂ ਪਾ ਦਿਆਂਗੇ ਕਿ ਉਹਨਾਂ ਨੂੰ ਅਸੀਂ ਜਿਹੜਾ ਹੈਗਾ ਇਸ ਗੱਲ ਲਈ ਐਕਸ਼ਨ ਲੈਣ ਲਈ ਮਜਬੂਰ ਕਰ ਦਾਂਗੇ, ਕਿਉਂਕਿ ਇਹ ਸਾਡੇ ਸਮੁੱਚੇ ਲੋਕਾਂ ਦਾ ਮਸਲਾ ਹੈ, ਇਹ ਇਕੱਲੇ ਇਸ ਪਰਿਵਾਰ ਦਾ ਮਸਲਾ ਨਹੀਂ ਹੈ, ਸਾਡੇ ਸਮੁੱਚੇ ਲੋਕਾਂ ਦਾ ਹੀ ਫਰਜ਼ ਬਣਦਾ। ਤਾਂ ਹੀ ਜਿਹੜੇ ਜਾਗਦੀ ਜ਼ਮੀਰ ਵਾਲੇ ਲੋਕ ਆ, ਇਕੱਠੇ ਹੋਏ ਨੇ, ਇਹਨਾਂ ਨੇ ਤਹੱਈਆ ਕੀਤਾ, ਫੈਸਲਾ ਕੀਤਾ ਕਿ ਇਹ ਲੜਾਈ ਅਸੀਂ ਇਨਸਾਫ ਮਿਲਣ ਤੱਕ ਲੜਾਂਗੇ ਔਰ ਅਸੀਂ ਇਨਸਾਫ ਲਵਾਂਗੇ, ਉਹਨਾਂ ਨੂੰ ਸਖਤ ਤੋਂ ਸਖਤ ਜਿਹੜੀਆਂ ਸਜ਼ਾਵਾਂ ਦਿਵਾਵਾਂਗੇ। ਬਹੁਤ ਹੀ ਧੰਨਵਾਦ।